ਨਸ਼ੇ ਦਾ ਸੇਵਨ ਕਰਦੇ ਦੋ ਨੌਜਵਾਨਾਂ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਬਠਿੰਡਾ ਦੇ ਬੀੜ ਤਲਾਬ ਬਸਤੀ ਦੇ ਸ਼ਮਸ਼ਾਨ ਘਾਟ ਦੀ ਹੈ, ਜਿੱਥੇ ਦੋ ਨੌਜਵਾਨ ਉੱਪਰ ਕੱਪੜਾ ਲੈ ਕੇ ਨਸ਼ਾ ਕਰਦੇ ਦਿਖਾਈ ਦੇ ਰਹੇ ਹਨ। ਇਸੇ ਜਗ੍ਹਾ ਦੀ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋ ਚੁੱਕੀ ਹੈ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੀ ਹਰਕਤ ਵਿੱਚ ਆਇਆ ਅਤੇ ਉਹਨਾਂ ਵੱਲੋਂ ਬੀੜ ਤਲਾਬ ਬਸਤੀ ਵਿੱਚ ਰੇਡ ਕੀਤੀ ਗਈ। ਨਸ਼ਾ ਤਸਕਰਾਂ ਅਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ, ਪਰ ਹੱਥ ਕੁਝ ਨਹੀਂ ਲੱਗਾ। ਥਾਣਾ ਸਦਰ ਦੇ ਇੰਚਾਰਜ ਇੰਸਪੈਕਟਰ ਮੇਜਰ ਸਿੰਘ ਨੇ ਦੱਸਿਆ ਕਿ ਇਸ ਵੀਡੀਓ ਨੂੰ ਦੇਖਦਿਆਂ ਸਾਡੇ ਵੱਲੋਂ ਬੀੜ ਤਲਾਬ ਬਸਤੀ ਵਿੱਚ ਰੇਡ ਕੀਤੀ ਗਈ ਹੈ, ਪਰ ਹਾਲੇ ਤੱਕ ਕੁਝ ਨਹੀਂ ਮਿਲਿਆ। ਜਿਹੜੇ ਦੋ ਨੌਜਵਾਨ ਨਸ਼ਾ ਕਰ ਰਹੇ ਹਨ, ਉਹਨਾਂ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਸਕੀ। ਜਲਦੀ ਹੀ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਨਸ਼ੇ ਦੇ ਖਾਤਮੇ ਲਈ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ। ਇਸ ਬਦਨਾਮ ਏਰੀਏ ਵਿੱਚ ਵੀ ਸਾਡੀ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਜਿਹੜਾ ਬੱਚਾ ਇਸ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਤਾਂ ਉਸ ਦਾ ਰਸਤਾ ਸਿਰਫ ਮੌਤ ਹੀ ਹੈ। ਇਸ ਲਈ ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖਿਆ ਜਾਵੇ ਕਿ ਉਹ ਕਿਸੇ ਨਸ਼ੇ ਦੀ ਦਲਦਲ ਵਿੱਚ ਤਾਂ ਨਹੀਂ ਫਸ ਗਿਆ। ਇਸ ਲਈ ਮਾਪਿਆਂ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਆਪਣੇ ਬੱਚਿਆਂ ਦਾ ਹਰ ਸਮੇਂ ਖਿਆਲ ਰੱਖਣ।
ਸਰ, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋ ਗਈ ਹੈ, ਉਸ ਸੰਬੰਧੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਕਿਸ ਤਰ੍ਹਾਂ ਦੇ ਐਕਸ਼ਨ?
ਅੱਜ ਹੀ ਮੇਰੇ ਧਿਆਨ ਚ ਆਇਆ ਸੀ ਵੀ ਜਿਹੜਾ ਬੀੜ ਬਸਤੀ ਆ ਦੋ ਨੰਬਰ, ਇੱਥੇ ਇੱਕ ਰਾਮਬਾਗ ਆ, ਉਹਦੇ ਵਿੱਚ ਕੁਛ ਕੁ ਮੁੰਡੇ ਆ ਜਿਹੜੇ ਉਹ ਅਹ, ਬੈਠ ਕੇ ਨਸ਼ਾ ਕਰ ਰਹੇ ਆ ਤੇ ਕੁਛ ਕੁ ਹੋਰ ਦੋ ਤਿੰਨ ਆਦਮੀਆਂ ਦੇ ਵੀ ਨਾਂ ਸਾਹਮਣੇ ਆਏ ਸੀ ਜਿਹੜਾ ਇਹ ਮਤਲਬ ਇਹਨਾਂ ਵੇਚਣ ਦਾ ਕੰਮ ਕਰਦੇ ਆ। ਜਿਸ ਸੰਬੰਧੀ ਮੇਰੇ ਵੱਲੋਂ ਨਾਲ ਸੀ ਆਈ ਟੂ ਦੇ ਇੰਚਾਰਜ ਕਰਨਦੀਪ ਸਿੰਘ ਨਾਲ ਕੇ ਰੇਡ ਕੀਤਾ ਗਿਆ ਉੱਥੇ, ਪਰ ਉੱਥੇ ਅਜੇ ਤੱਕ ਅੱਜ ਕੁਛ ਨਹੀਂ ਮਿਲਿਆ ਤੇ ਜਿਹੜੇ ਦੋ ਤਿੰਨ ਹੋਰ ਨਾਂ ਸਾਹਮਣੇ ਆਏ ਸੀ ਉਹਨਾਂ ਦੇ ਵੀ ਘਰਾਂ ਦੇ ਰੇਡ ਵੀ ਕੀਤਾ ਤੇ ਤਲਾਸ਼ੀ ਵੀ ਲਈ ਹੈਗੀ, ਪਰ ਅਜੇ ਤੱਕ ਉਹ 'ਚ ਸਾਨੂੰ ਸਫਲਤਾ ਨਹੀਂ ਮਿਲੀ ਆ। ਪਰ ਸੋਰਸ ਲਾਤੇ ਆ, ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰਕੇ ਜੋ ਵੀ ਅੱਗੇ ਕੋਈ ਮਤਲਬ ਹੋਊ, ਉਹਦੇ ਮੁਤਾਬਕ ਬਣਦੀ ਕਾਰਵਾਈ।
ਪਹਿਲਾਂ ਵੀ ਵੀਡੀਓ ਹੋਈ ਵਾਇਰਲ ਹੋਈ ਸੀ, ਪਰ ਬਦਨਾਮ ਵੀ ਏਰੀਆ ਬਹੁਤ ਜ਼ਿਆਦਾ ਹੈ।
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਦਨਾਮ ਏਰੀਆ ਇਹ, ਪਰ ਹੁਣ ਸਾਡੀ ਪੁਲਿਸ ਵੱਲੋਂ ਇਹ ਤਾਂ ਬਿਲਕੁਲ ਮੇਨ ਫੋਕਸ ਆ ਸਾਡਾ ਇਸ ਤੇ, ਇਸ ਜਗ੍ਹਾ ਤੇ ਤੇ ਅਹ, ਬਹੁਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਹੁਣ। ਸਾਰੇ ਜਿੰਨੇ ਵੀ ਕੋਈ ਵੇਚਣ ਵਾਲੇ ਸੀਗੇ, ਉਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਕੀਤੇ ਗਏ ਆ ਬਰਾਮਦਗੀ ਕਰਕੇ। ਕੁਛ ਕੁ ਇਹਨਾਂ ਚੋਂ ਭੱਜੇ ਹੋਏ ਆ ਤੇ ਜੋ ਵੀ ਇੱਥੇ ਸਾਡੇ ਕੋਈ ਜਦੋਂ ਧਿਆਨ ਚ ਆਉਂਦਾ, ਉਸੇ ਟਾਈਮ ਹੀ ਰੇਡ ਕਰਕੇ ਵੱਧ ਤੋਂ ਵੱਧ ਜਿਹੜਾ ਕੋਈ ਬਰਾਮਦਗੀ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਆ ਤੇ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਕਾਰਵਾਈ ਜਾਰੀ ਰਹੂ।
ਜਿਹੜੇ ਨੌਜਵਾਨ ਹੈਗੇ ਇਸ ਦਲਦਲ ਵਿੱਚ ਫਸ ਗਏ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨੀ?
ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਵੀ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦੇ ਆ ਵੀ ਇਹਦੇ ਵਿੱਚ ਅਖੀਰ ਮੌਤ ਆ, ਠੀਕ ਹੈ, ਇਹਨਾਂ ਤੋਂ ਬਚੋ। ਜੋ ਵੀ ਕਿਸੇ ਨੂੰ ਇਸ ਸੰਬੰਧੀ ਇਨਫੋਰਮੇਸ਼ਨ ਮਿਲਦੀ ਆ, ਸਾਨੂੰ ਚੌਵੀ ਘੰਟੇ ਜਦੋਂ ਵੀ ਫੋਨ ਤੇ ਆ ਕੇ ਸਾਨੂੰ ਦੱਸਣ, ਉਹਨਾਂ ਦਾ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਬਕਾਇਦਾ ਬਣਦੀ ਕਾਰਵਾਈ ਕੀਤੀ।
ਕਿ ਜਿਹੜਾ ਅਹ, ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਨਾਂ ਦੀ ਪਹਿਚਾਣ ਹੋਈ ਕੌਣ ਨੇ?
ਪਹਿਚਾਣ ਜਿਹੜੇ ਤਾਂ ਉੱਥੇ ਨਸ਼ਾ ਕਰ ਰਹੇ ਆ, ਉਹਨਾਂ ਦਾ ਨਹੀਂ ਉਹ ਅਹ, ਨਹੀਂ ਪਤਾ ਲੱਗਿਆ। ਜਿਹੜੇ ਬਾਕੀ ਅਹ, ਕੁਝ ਕੁ ਮੁੰਡਿਆਂ ਦਾ ਪਤਾ ਲੱਗਿਆ ਵੀ ਇਹ ਵੇਚਦੇ ਆ, ਉਹਨਾਂ ਤੇ ਹੀ ਰੇਡ ਕਰ ਰਹੇ ਆ ਤੇ ਸੋਰਸ ਵੀ ਦੱਸਦੇ ਆ, ਜਲਦੀ ਤੋਂ ਜਲਦੀ ਅਸੀਂ ਬਰਾਮਦ ਕਰਕੇ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਇੱਕ ਕੁਝ ਲੋਕ ਡਰਦੇ ਹੁੰਦੇ ਵੀ ਇਨਫੋਰਮੇਸ਼ਨ ਦੇਣ ਤੋਂ, ਕਈ ਵਾਰੀ ਕਹਿੰਦੇ ਵੀ ਨਾਮ ਓਪਨ ਹੋ ਜਾਂਦਾ, ਲੋਕਾਂ ਦਾ ਥੋੜੀ ਜਿਹੀ ਬੇਵਿਸ਼ਵਾਸੀ ਹੈ, ਕੀ ਕਹਿਣਾ?
ਨਹੀਂ ਜੀ, ਹੋ ਸਕਦਾ ਪਹਿਲਾਂ ਹੋਵੇ, ਪਰ ਹੁਣ ਤਾਂ ਪੁਲਿਸ, ਸਾਡਾ ਮਹਿਕਮਾ ਬਿਲਕੁਲ ਤਿਆਰ ਬਰ ਤਿਆਰ ਆ। ਕਿਸੇ ਦਾ ਵੀ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਆ, ਕਿਸੇ ਦਾ ਵੀ ਨਾਂ ਓਪਨ ਨਹੀਂ ਹੋਊਗਾ ਤੇ ਜਦੋਂ ਮਰਜ਼ੀ ਮੈਨੂੰ ਆ ਕੇ ਇਨਫੋਰਮੇਸ਼ਨ ਦੇਣ, ਮੇਰੇ ਸੀਨੀਅਰ ਅਫਸਰ ਉਹਨਾਂ ਨੂੰ ਇਨਫੋਰਮੇਸ਼ਨ ਦੇਣ, ਉਹਨਾਂ ਦਾ ਨਾਂ ਬਿਲਕੁਲ ਗੁਪਤ ਰੱਖਿਆ ਜਾਊਗਾ ਤੇ ਉਹਦੇ ਮੁਤਾਬਕ ਜੋ ਵੀ ਸਾਨੂੰ ਇਨਫੋਰਮੇਸ਼ਨ ਮਿਲੂਗੀ, ਉਹਦੇ ਕਾਰਵਾਈ ਬਕਾਇਦਾ ਹੋਊਗੀ ਹਰ ਹਾਲਤ 'ਚ।